ਪਿੰਡ ਸਾਡਾ ਦਬੁਰਜੀ ਆ ਜੀ, ਤਰਨਤਾਰਨ ਕੋਲੇ ਪੈਂਦਾ ਜੀ।
ਤੁਹਾਨੂੰ ਆਪਾਂ ਪੰਜ ਜੂਸ ਦਿੱਤੇ ਸੀ। ਜੂਸ ਪੀਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਆ ਸੀ?
ਪ੍ਰੋਬਲਮ ਜੀ ਇੱਕ ਤੇ ਪੇਟ ਦੀ ਬਹੁਤ ਜ਼ਿਆਦਾ ਸਮੱਸਿਆ ਹੈ।
ਹਾਂਜੀ।
ਖਾਧਾ ਪੀਤਾ ਕੋਈ ਹਜਮ ਨਹੀਂ ਸਹੀ ਹੁੰਦਾ।
ਹਾਂਜੀ।
ਤੇ ਗੈਸ ਗੂਸ ਬੜੀ ਪੇਟ ਦੇ ਵਿੱਚ ਬਣਦੀ ਸੀ। ਇੱਕ ਗਲੇ ਦੇ ਵਿੱਚ ਖਰਖਰੀ ਜੀ, ਮਤਲਬ ਕੱਚਾ ਰੇਸ਼ਾ ਜਿਹਾ ਟਾਈਪ ਰਹਿੰਦਾ ਸੀ ਬਹੁਤ ਜ਼ਿਆਦਾ।
ਹਾਂਜੀ।
ਔਰ ਇਮਿਊਨਿਟੀ ਵੀ ਬੜੀ ਵੀਕਨੈਸ ਮਤਲਬ ਮਹਿਸੂਸ ਹੁੰਦੀ ਸੀ।
ਠੀਕ ਹੈ ਜੀ। ਤੁਸੀਂ ਕਿੰਨੀਆਂ ਕੁ ਦਵਾਈਆਂ ਖਾਧੀਆਂ, ਕਿੱਥੋਂ ਕਿੱਥੋਂ ਦਵਾਈਆਂ ਖਾਧੀਆਂ ਜੀ?
ਦਵਾਈਆਂ ਜੀ ਬਹੁਤ ਖਾਧੀਆਂ, ਦਵਾਈਆਂ ਦਾ ਮੈਂ ਕੋਈ ਡਾਕਟਰ ਛੱਡਿਆ ਨਹੀਂ ਦਵਾਈਆਂ ਦਾ।
ਕੋਈ ਸਪੈਸ਼ਲਿਸਟ ਡਾਕਟਰ ਤੋਂ ਵੀ ਖਾਧੀ?
ਜੀ, ਸਾਰੇ ਡਾਕਟਰ ਵੱਡੇ ਤੋਂ ਵੱਡੇ ਜੀ। ਮੈਂ ਪੇਟ ਦੇ ਵੀ ਜਿੰਨੇ ਐਂਡੋਸਕੋਪੀਆਂ ਕਰਵਾਈਆਂ, ਸਕਾਟ ਹਸਪੀਟਲ ਅੰਮ੍ਰਿਤਸਰ, ਸਾਰੇ ਜਗ੍ਹਾ ਮੈਂ ਦਵਾਈ ਖਾਧੀ ਹੈ, ਪਰ ਇੰਨਾ ਕੋਈ ਕਵਰ ਨਹੀਂ ਹੋਇਆ ਜੀ।
ਠੀਕ ਹੈ ਸਰ।
ਹਾਂਜੀ।
ਤੇ ਜੂਸ ਪੀਣ ਤੋਂ ਬਾਅਦ ਤੁਹਾਨੂੰ ਕਿੰਨਾ ਕੁ ਤੁਹਾਡਾ ਠੀਕ ਹੋਏ ਤੁਸੀਂ?
ਕਾਫੀ ਮੈਨੂੰ ਵਧੀਆ ਲੱਗਦਾ ਜੀ ਇਹ ਜੂਸ ਵਰਤਣ ਤੋਂ ਬਾਅਦ। ਮੈਂ ਤੇ ਸਾਰਿਆਂ ਨੂੰ ਇਹੀ ਕਹਾਂਗਾ ਵੀ ਮਤਲਬ ਇਹਨੂੰ ਵਰਤੋ ਇੱਕ ਵਾਰੀ, ਤੁਹਾਨੂੰ ਰਿਜ਼ਲਟ ਆਪਣੇ ਆਪ ਪਤਾ ਲੱਗੇਗਾ ਤੇ ਵਧੀਆ ਚੀਜ਼ ਹੈ। ਇੱਕ ਵਾਰੀ ਸਰੀਰ ਆਪਣਾ ਤੁਹਾਨੂੰ ਖੁਦ ਪਤਾ ਲੱਗੇਗਾ ਕਿ
ਇਹ ਵੀਡੀਓ ਤੁਹਾਡੀ ਲੱਖਾਂ ਲੋਕ ਵੇਖਣਗੇ। ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਜੂਸਾਂ ਬਾਰੇ?
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਵੀ ਇੱਕ ਵਾਰੀ ਯੂਜ਼ ਕਰੋ, ਤੁਹਾਨੂੰ ਆਪਣੇ ਆਪ ਪਤਾ ਲੱਗੇਗਾ ਕਿ ਕੀ ਰਿਜ਼ਲਟ ਹੈ ਇਹਦਾ।
ਠੀਕ ਹੈ ਜੀ।
ਤੁਹਾਡਾ ਸਰੀਰ ਨੂੰ ਸਾਰਾ ਹੀ ਸਿਸਟਮ ਸਹੀ ਕਰਦਾ ਹੈ। ਇੱਕ ਵਾਰੀ ਬੋਡੀ ਸਰਵਿਸ ਆਪਣੀ ਕਰਾਓ ਜ਼ਰੂਰ।
ਹਾਂਜੀ, ਇਹ ਸਰੀਰ ਦੀ ਸਫਾਈ ਆ, ਕੋਈ ਦਵਾਈ ਤੇ ਹੈ ਨਹੀਂ।
ਜੀ, ਨਹੀਂ ਠੀਕ ਹੈ ਜੀ, ਮੈਂ ਤਾਂ ਯੂਜ਼ ਕੀਤਾ ਵਾ, ਵਧੀਆ ਲੱਗਿਆ। ਹੁਣ ਅਗਾਂਹ ਵੀ ਮੈਂ ਤਾਂ ਇਹੀ ਸਾਰਿਆਂ ਨੂੰ ਕਹਾਂਗਾ ਕਿ ਇੱਕ ਵਾਰੀ ਜ਼ਰੂਰ ਵਰਤ ਕੇ ਦੇਖੋ ਜੀ।
ਠੀਕ ਹੈ ਸਰ, ਸਤਿ ਸ੍ਰੀ ਅਕਾਲ।